ਕਹਿੰਦੇ ਗਗਨ ਪਹਿਲੀ ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਗਗਨੇ ਦੀ ਕਬੱਡੀ ਪੈਂਦੀ ਹੈ। ਚਾਰ ਜਾਫੀ ਡਰੋਲੀ ਭਾਈ ਦੀ ਧਰਤੀ, ਮੁੰਡੇ ਕਹਿੰਦੇ ਬਿੱਲੀ ਵਰਗੇ, ਜਗਤਾਰ ਵਰਗੇ, ਕਹਿੰਦੇ ਵੱਡੇ ਕਬੱਡੀ ਕੱਪਾਂ ਦੇ ਉੱਪਰ ਮੇਰੇ ਵੀਰੋ ਇਹ ਵੀ ਸਿਰਾ ਲਾਉਂਦੇ ਆ, ਇਹ ਵੀ ਕਹਿੰਦੇ ਅੱਤ ਕਰਾਉਂਦੇ ਆ। ਆਓ ਕਹਿੰਦੇ ਡਰੋਲੀ ਭਾਈ ਵਾਲਾ, ਡਰੋਲੀ ਭਾਈ ਵਾਲਾ, ਤੇ ਨੰਬਰ ਇਸ ਲਈ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ। ਅਗਲੀ ਕਬੱਡੀ ਜੋਤ ਦੀ ਪੈ ਰਹੀ ਹੈ।
ਲਓ ਸਾਹਮਣੇ ਜੋਤ ਕਬੱਡੀ ਪਾ ਰਿਹਾ। ਗੱਲਾਂ ਚੱਲੀਆਂ ਡਰੋਲੀ ਦੇ ਜੋਤ ਗਏ ਸਰੀ ਕੈਨੇਡਾ ਤੋਂ ਨਾਲ ਲਾਡੀ ਬਾਈ ਪੁੱਜਿਆ, ਬਹੁਤ ਪਿਆਰ ਕੀਤਾ ਵੀਰਾਂ ਨੇ ਜਦੋਂ ਮਿਲੇ। ਤੇ ਲਓ ਸਾਹਮਣੇ ਜੋਤ ਦੀ ਕਬੱਡੀ ਨਾਲ ਜੁੜ ਗਏ ਤੇ ਚਾਰ ਖਿਡਾਰੀ ਤਿਆਰ ਨੇ। ਚੌਂ ਦੀ ਘੁੰਮਦੀ ਹੋਈ ਚੈਨਕ ਨੇ ਕੋਸ਼ਿਸ਼ ਕੀਤੀ ਆ, ਨੰਬਰ ਧਾਵੀ ਨੇ ਜੋੜ ਦਿੱਤਾ ਆਪਣੀ ਟੀਮ ਦੇ ਵਾਸਤੇ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਇੱਕ ਪਾਸੇ ਡਰੋਲੀ ਭਾਈ ਦਾ ਬਿੱਲੀ ਲੱਗਾ ਹੋਇਆ, ਦੋ ਨੰਬਰ ਤੇ ਜਗਤਾਰ ਦਾ ਜੱਫਾ ਮੇਰੇ ਮਿੱਤਰੋ, ਪਰ ਨੰਬਰ ਰੇਡਰ ਨੇ ਜੋੜ ਦਿੱਤਾ। ਛੋਟਾ ਨੀਨਾ ਇੱਕ ਲਵਪ੍ਰੀਤ ਨੀਨਾ ਵੱਡਾ ਖੇਡਦਾ ਕਹਿੰਦੇ ਮੇਰੇ ਮਿੱਤਰੋ, ਆਸਟ੍ਰੇਲੀਆ ਖੇਡਦਾ, ਕੈਨੇਡਾ ਖੇਡਦਾ, ਲਹਿੰਦੇ ਪੰਜਾਬ ਤੇ ਰੈਸਲਰ ਦੇ ਵਿੱਚ ਵੱਡਾ ਨਾਂ ਡਰੋਲੀ ਭਾਈ ਦੇ ਨਗਰ ਦਾ ਨਾਂ ਰੋਸ਼ਨ ਕਰਦੇ ਮੁੰਡੇ। ਤਾਂ ਸਾਹਮਣੇ ਕਬੱਡੀ ਪਈ ਹੋਈ ਆ, ਚਾਰ ਜਾਫੀ ਤਿਆਰ ਨੇ। ਗੱਭਰੂ ਡਰੋਲੀ ਕੋਲੋਂ ਕੋਲੀ ਥੰਮਣ ਤੇ ਖੰਗਰਾਣਾ, ਮੋਗੇ ਵਿੱਚ ਬਣ ਗਈ ਨੈਸ਼ਨਲ ਡੇਰੀ, ਘੱਲਾਂ ਦੇ ਵਿੱਚ ਠਾਣਾ, ਕਬੱਡੀਆਂ ਪਾ ਮੁੰਡੇ ਹੁਣ ਬਣ ਕੇ ਪੁੱਤ ਸਿਆਣਾ। ਆ ਗੱਭਰੂ ਦਾ ਮਨਜਿੰਦਰ ਨਾਂ, ਸ਼ੂਸ਼ਕ ਪਿੰਡ ਆ, ਸੁੱਖੇ ਸ਼ੂਸ਼ਕ ਦਾ ਝੰਡਾ ਖਿਡਾਰੀ ਖੇਡ ਮੈਦਾਨ 'ਚ ਰੇਡ ਪਾਉਣ ਦੇ ਵਾਸਤੇ ਵਾਹ।
ਹਾਂਜੀ, ਜਿਹੜਾ ਪੰਜ ਫੇ ਡਰੋਲੀ ਭਾਈ ਦਾ ਖਿਡਾਰੀ ਕੋਈ ਲਾਵੇ।
ਹੈਲੋ, ਲਓ ਇਸ ਵੇਲੇ ਮੇਰੇ ਵੀਰੋ ਮਨਜਿੰਦਰ ਤੇ ਸਾਹਮਣੇ ਵੇਖਦਾ ਵੀ ਇਸ ਵੇਲੇ ਨੀਟਾ ਕਰਦਾ ਕੋਸ਼ਿਸ਼, ਲੱਗਿਆ ਜ਼ੋਰ। ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਚੱਲ ਰਹੀ ਹੈ। ਇਹ ਰਣ ਜਿੱਤਣ ਲਈ ਸੂਰਮਾ ਸਦਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਜਿਹੜਾ ਪਹਿਲਾਂ ਕਰਦਾ ਵਾਰ। ਪਰ ਕਹਿੰਦੇ ਮਨਜਿੰਦਰ ਸੁੱਖੀ ਸਾਂਦੀ ਵਾਪਸ ਆ ਗਿਆ। ਲਓ ਅਗਲੀ ਕਬੱਡੀ ਜੋਤ ਆ ਗਿਆ।
ਲਓ ਸਾਹਮਣੇ ਕਹਿੰਦੇ ਜੋਤ ਕਬੱਡੀ ਪਾ ਰਿਹਾ, ਸ਼ਰੇਆਮ ਚੋਬਰਾਂ ਨੇ ਇੱਕ ਠੋਕ ਕੇ ਕਰ ਦਿੱਤਾ ਕਿੱਲਾ ਨੇਜੇ ਵਾਲੀ ਨੋਕ ਤੇ, ਵਗਦੇ ਸਮੁੰਦਰਾਂ ਦੇ ਮੁੱਖ ਮੋੜ ਤੇ। ਧੰਨ ਧੰਨ ਹੋ ਗਈ ਕਬੱਡੀ ਵਾਲਿਓ, ਉਹ ਰਾਜੇ ਖੇਲੇ ਮੁੰਡਿਆਂ ਨੇ ਦੁੱਖ ਤੋੜ ਤੇ। ਸਹੁੰ ਰੱਬ ਦੀ ਦੁੱਖ ਟੁੱਟਣ ਵਾਲੀ ਗੱਲ ਆ, ਇੱਕੋ ਜਿਹੀਆਂ ਪੱਟੀਆਂ ਪਰ ਖੁਰਾਕਾਂ ਵੱਖਰੋ ਵੱਖਰੀਆਂ। ਨੰਬਰ ਜੋਤ ਨੇ ਜੋੜ ਦਿੱਤਾ, ਮੁੰਡਾ ਕਹਿੰਦਾ ਸਾਹਮਣੇ ਆ ਜਾਓ ਕੇਰਾ, ਸਾਹਮਣੇ ਆ ਜਾਓ ਕੇਰਾ। ਚਾਰ ਖਿਡਾਰੀ ਤਿਆਰ ਨੇ, ਸੈਦੋਕੇ ਵਾਲਾ ਕਰ ਮੁੰਡੇ ਦੀ ਗੱਲ।
ਕਹਿੰਦੇ ਚਾਰ ਖਿਡਾਰੀ ਤਿਆਰ ਬਰ ਤਿਆਰ ਹੈ। ਬੋਲਿਆ ਹੋਇਆ ਧਾਵਾ ਮੁੰਡੇ ਨੀਟੇ ਵਰਗੇ, ਜਗਤਾਰ ਵਰਗੇ, ਬਿੱਲੀ ਵਰਗੇ ਕਹਿੰਦੇ ਮੁੰਡੇ ਪ੍ਰਦਰਸ਼ਨ ਕਰ ਰਹੇ ਐ। ਐਨ ਸਿਰੇ ਦੀ ਟੀਮ ਮੇਰੇ ਵੀਰੋ। ਅਗਲੀ ਕਬੱਡੀ ਸ਼ੇਰੂ ਦੀ ਪੈਣ ਲੱਗੀ ਹੈ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਗੱਭਰੂ ਜੱਫਾ ਲਾਵੇਗਾ। ਗੱਲ ਸਮੇਂ ਦੀ ਹੈ ਮੇਰੇ ਵੀਰੋ ਕਿ ਫੋਟੋ ਬੈਨਰਾਂ ਤੇ ਲਾ ਕੇ ਨਹੀਂ ਦਬਾਅ ਬਣਦੇ, ਗਿੱਲ ਰੌਂਦੇ ਆਏ ਔਖੇ ਜਿੱਤਾਂ ਵਾਲੇ ਰਾਹ ਬਣਦੇ। ਅੱਤ ਚੱਕਦੇ ਜੋ ਅੰਤ ਪਛਤਾਉਂਦੇ ਹੁੰਦੇ ਆ, ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ।
ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਸਿਰੇ ਦਾ ਮੈਚ ਚੱਲ ਰਿਹਾ। ਸੈਦੋ ਕੇ ਬੜਾ ਮੁੰਡੇ ਦੀ ਸ਼ਕੀਨ ਦੀ ਫੇਰ ਗੱਲ ਕਰ, ਤੈਂ ਗੱਲ ਕਰਨੀ ਆ।
ਕਰ ਸਖਤ ਮੁੰਡੇ ਦੀ।
ਲਓ ਇਸ ਵੇਲੇ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਕਹਿੰਦੇ ਗਗਨਾ ਤਿਆਰ ਹੈ ਚਾਰ ਜਾਫੀਆਂ ਦੇ ਵਿੱਚੋਂ। ਲੈ ਵੀ ਬਿੱਲੀ, ਜੇ ਜੱਫਾ ਲਾਵੇਂ ਤੇ ਗੱਲ ਵੱਖਰੀ ਬਣ ਜਾਣੀ ਆ ਮੁੰਡਿਆ।
ਲੈ ਵੀ ਬਿੱਲੀ, ਜੱਫਾ ਜੱਫੇ ਲੱਗਣਗੇ, ਰੇਡਾਂ ਪੈਣਗੀਆਂ, ਨਜ਼ਾਰਾ ਜਾਊ ਆ ਮਿੱਤਰੋ। ਮੇਲਾ ਡਰੋਲੀ ਭਾਈ ਦੀ ਧਰਤੀ ਦਾ ਹੋ ਜਾਣੇ ਠਾ ਠਾ ਮਿੱਤਰੋ। ਡਰੋਲੀ ਭਾਈ ਵਾਲਾ ਜੋਤ ਅਗਲੀ ਕਬੱਡੀ ਪਾ ਰਿਹਾ ਮਨਿੰਦਰ ਜੂਗੇ ਨੇ। ਅੱਜ ਡਰੋਲੀ ਭਾਈ ਵਾਲੇ ਬਿੱਲੀ ਦਾ ਕਹਿੰਦੇ ਵੱਡਾ ਮਾਣ ਸਨਮਾਨ ਕਰਨਾ ਮੇਰੇ ਮਿੱਤਰੋ। ਉਧਰ Lovepreet Sangha A to Z medical ਵੱਲੋਂ ਨੀਡੇ ਦਾ ਹਰ ਇੱਕ ਜੱਫਾ ਦੋ ਹਜ਼ਾਰ ਰੁਪਏ ਦਾ ਹੋਊਗਾ, ਵੱਡੇ ਮਾਣ ਸਨਮਾਨ ਦਿੱਤੇ ਜਾਣਗੇ। ਅਗਲੇ ਮੈਚ ਦੀਆਂ ਟੀਮਾਂ ਚੜਿੱਕ ਤੇ ਤੋਤਾ ਸਿੰਘ ਵਾਲਾ।
ਚੜੈਕ ਤੇ ਤੋਤਾ ਸਿੰਘ ਵਾਲੇ ਨੂੰ ਚੱਲਦੇ ਮੈਂ ਦਾ ਸਮਾਂ ਹੈ। ਚੜੈਕ ਤੇ ਤੋਤਾ ਸਿੰਘ ਵਾਲੇ ਦੀਆਂ ਟੀਮਾਂ ਜਿਹੜੀਆਂ ਪੁੱਜ ਜਾਣਗੀਆਂ। ਜਗਤਾਰ ਡਰੋਲੀ ਭਾਈ ਦੀ ਧਰਤੀ, ਜੱਫਾ ਲੱਗੂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਉਹ ਵੱਜਣਗੀਆਂ ਤਾੜੀਆਂ। ਪੰਪ ਵੱਜਦੇ ਆ ਉਹ ਖੇਡ ਮੈਦਾਨ ਅੰਦਰ। ਤਕੜਾ ਜੱਫਾ, ਤਕੜਾ ਜੱਫਾ ਧਾੜੀ ਵਾਲੇ, ਕੀ ਖਿਆਲ ਹੈ ਦਰਸ਼ਕ ਵੀਰੋ?
ਮੇਰੀ ਮੇਰੀ ਪਲੀਜ਼ ਬੇਨਤੀ ਹੈ, ਕਿਉਂਕਿ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਵੀ ਕਿਸੇ ਦਾ ਮੈਚ ਅੱਗੇ ਪਿੱਛੇ ਨਹੀਂ ਕੀਤਾ ਜਾਣਾ, ਕਿਉਂਕਿ ਹੁਣ ਜਦੋਂ ਮੈਚ ਅਗਲੀ ਲੜੀ ਚੱਲ ਪੈਂਦੇ ਆ। ਇੰਨੀ ਕੁ ਬੇਨਤੀ ਮਨਜ਼ੂਰ ਕਰਨੀ ਹੈ। ਚੜਿੱਕ ਦੇ ਤੋਤਾ ਸਿੰਘ ਵਾਲੇ ਦਾ ਮੈਚ ਆ, ਤੋਤਾ ਸਿੰਘ ਵਾਲਾ ਆ ਗਈ ਆ ਤੇ ਚੜਿੱਕ ਦੀ ਟੀਮ ਵੀ ਜਲਦੀ ਆ ਜੇ। ਲਓ ਛੋਟਾ ਨੀਨਾ ਡਰੋਲੀ ਵਾਲਾ ਫੇਰ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਨੇ, ਲੱਖਾਂ ਕਹਿੰਦੇ ਸ਼ੂਜ ਕਮੈਂਟ ਵਾਲੇ ਜੀ ਨੇ ਕੋਸ਼ਿਸ਼ ਕੀਤੀ ਆ। ਆ ਸਟੇਜ ਵਾਲਾ ਜਿਹੜਾ ਮੰਚ ਵਾਲਾ ਮਾਈਕ ਆ ਮਾਸਟਰ ਜੀ ਵੱਲੋਂ ਚਾਲੂ ਕੀਤਾ ਜਾਵੇ ਕਿ ਖਤਰਿਆਂ ਨਾਲ ਜੋ ਖੇਡਣ ਦਾ ਸ਼ੌਂਕ ਰੱਖਦੇ, ਖਤਰਿਆਂ ਨਾਲ ਜੋ ਖੇਡਣ ਦਾ ਸ਼ੌਂਕ ਰੱਖਦੇ, ਸੂਰਮੇ ਜੰਮਦੇ ਪੰਜਾਬ ਦੇ ਵਿੱਚ ਲੋਕੋ, ਰਾਜੇ ਖੇਲੇ ਜੋ ਮਰਦ ਦਲੇਰ ਹੁੰਦੇ, ਉਹ ਜੋ ਮਿੱਧ ਦੇ ਮੈਦਾਨਾਂ ਦੀ ਹਿੱਕ ਲੋਕੋ। ਮਣਿੰਦਰ ਆ ਸ਼ੂਜਕ ਪਿੰਡ ਵਾਲਾ, ਉੱਚਾ ਲੰਮਾ ਕੱਦ ਆ, ਟੱਕਰ ਡਰੋਲੀ ਵਾਲੇ ਜਗਤਾਰ ਦੇ ਨਾਲ ਆ, ਇੱਕ ਜਗਤਾਰ ਧਨੌਲੇ ਦਾ ਕਿ ਜਾਫੀ ਨੇ ਜਾਫੀ ਮੰਨਿਆ ਸੀ ਜਗਤਾਰ ਨੂੰ ਤੇ ਰੋਕਦਾ ਸੀ ਕਿਹੜਾ ਬਾਜੇ ਖਾਨੇ ਦੇ ਬਰਾੜ ਨੂੰ।
ਲਓ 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 ਲਓ,
ਰਵੀ ਸੈਤੋ ਕਿਹੜਾ ਗੱਲ ਵਿੱਚੇ ਰਹਿ ਗਈ ਕਿ ਜਾਫੀ ਨੇ ਜਾਫੀ ਮੰਨਿਆ ਸੀ ਜਗਤਾਰ ਨੂੰ ਤੇ ਰੋਕਦਾ ਸੀ ਕਿਹੜਾ ਬਾਜੇ ਖਾਨੇ ਦੇ ਬਰਾੜ ਨੂੰ। ਧਨੌਲੇ ਵਾਲੇ ਜਗਤਾਰ ਦੀ ਗੱਲ ਵੱਡੀ ਆ। ਦੇਵੀ ਦੇ ਕੁੱਬਿਆਂ ਦਾ ਮੱਖਣ ਚੜਕਦਾ, ਸਿੱਧ ਮਾਰੇ ਚੈਨ ਦਾ ਵੀ ਨਾਂ ਪੂਰਾ ਵਿਕਦਾ, ਪੱਤੋ ਵਾਲੇ ਸਾਧੂ ਦਾ ਵੀ ਨਾਂ ਪੂਰਾ ਵਿਕਦਾ, ਜਿਹੜੇ ਰੱਖਦੇ ਸੀ ਉੱਚੀ ਸੁੱਚੀ ਸੋਚ ਮਿੱਤਰੋ। ਪਹਿਲਾਂ ਖੇਡੀ ਸੀ ਕਬੱਡੀ ਹੁਣ ਕੋਚ ਮਿੱਤਰੋ, ਪਹਿਲਾਂ ਖੇਡੀ ਸੀ ਕਬੱਡੀ ਹੁਣ ਕੋਚ ਮਿੱਤਰੋ। ਇਹ ਜੋਤ ਆ ਡਰੋਲੀ ਭਾਈ ਵਾਲਾ, ਸਿੱਧ ਦੀ ਘੋੜੀ ਵਾਂਗੂ ਭੱਜਿਆ ਜਾਂਦਾ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੋਂ ਵੜੇਵੇਂ ਖਾਣੀ।
ਕਿ ਕੁੰਡਿਆਂ ਦੇ ਕੁੰਡਿਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਵੇਖਾਣੀ। ਅੱਜ ਕੌਣ ਜਿੱਤ ਕੇ ਜਾਂਦਾ ਹੈ ਮੇਰੇ ਵੀਰੋ, ਸਮੇਂ ਨੇ ਦੱਸਣਾ। ਇੱਥੇ ਮਨਦੀਪ ਸਿਆਂ ਹਰ ਕੋਈ ਜਿੱਤਣ ਦੇ ਲਈ ਆਉਂਦਾ ਹੈ, ਹਰ ਦੇ ਲਈ ਕੋਈ ਨਹੀਂ ਆਉਂਦਾ। ਲਓ ਪਾਈ ਹੋਈ ਰੇਡ ਚਾਰ ਜਾਫੀਆਂ ਦੇ ਉੱਪਰ, ਉਹ ਬੋਲਿਆ ਹੋਇਆ ਧਾਵਾ ਤੇ ਕਹਿੰਦੇ ਜਾਫੀਆਂ ਨੇ ਠੱਲ ਪਾਉਣੀ ਹੈ, ਪਰ ਨੰਬਰ ਧਾਵੀ ਦੇ ਹਿੱਸੇ ਆ।
ਹੈਲੋ, ਅਗਲਾ ਮੈਚ ਡੈਕ ਤੇ ਤੋਤਾ ਸਿੰਘ ਵਾਲੇ ਦਾ ਗਗੜਾ ਤੇ ਮਈਆਂ ਵਾਲਾ। ਘੱਲ ਕਲਾਂ ਦਾ ਵੀਰੇ ਮੈਚ ਦੱਸੀ ਕਿਹਦੇ ਨਾਲ, ਇੱਕ ਵਾਰੀ ਇਸ਼ਾਰਾ ਕਰੀ ਗਗਨ ਬਾਈ। ਘੱਲ ਕਲਾਂ ਦਾ ਮੈਚ ਆ, ਨਿਦਾ ਵਾਲਾ ਲਿਖਿਆ ਕਿ ਨਿਜ਼ਾਮ ਵਾਲਾ?
ਇੱਧਰ ਚੈੱਕ ਕਰੋ ਮੇਰੇ ਵੀਰ, ਕਿਉਂਕਿ ਨਿਧਾਲੇ ਦੇ ਮੁੰਡੇ ਆ ਰਹੇ ਆ ਵੀ ਦੱਸੋ ਕਿਹੜਾ ਕੱਲ ਕੱਲ ਦਾ ਮੈਚ ਕਿਹਦੇ ਨਾਲ ਜੀ?
ਅਗਲੀਆਂ ਟੀਮਾਂ ਨੂੰ ਚੱਲਦੇ ਮੈਚ ਦਾ ਸਮਾਂ ਹੈ। ਇਹ ਕਬੱਡੀ ਦੇ ਖਿਡਾਰੀ ਵੀਰ ਧਿਆਨ ਦੇਣਗੇ। ਚੱਲਦੇ ਮੈਚ ਦੇ ਵਿੱਚ ਹੀ ਦੋਨੇ ਟੀਮਾਂ
ਘੱਲ ਕਲਾਂ ਦਾ ਨਿਜ਼ਾਮ ਵਾਲੇ ਨਾਲ ਮੈਚ ਆ, ਨਿਜ਼ਾਮ ਵਾਲਾ।
ਹਾਂ, ਇਹ ਤੁਹਾਡੀ ਕਿਸਮਤ ਚੰਗੀ, ਮੁੰਡਿਆਂ ਦੇ ਨਿਧਾਲੇ ਦਾ ਮੈਚ ਲੇਟ ਕਰਦੇ, ਤੁਹਾਡਾ ਉਦਾਂ ਹੀ ਹੋ ਗਿਆ।
ਨਿਦਾਲੀ ਦੀ ਟੀਮ ਵੀਰੇ ਐਂਟਰੀ ਹੈ ਨੀ ਗੀ।
ਪਤਾ ਨਹੀਂ ਨਿਧਾਲੇ ਦੇ ਮੁੰਡੇ ਆ ਇਹਨਾਂ ਨੂੰ ਉੱਥੇ ਤਾਂ ਮੰਚ ਤੇ ਮਿਲ ਲਓ ਬਈ।
ਲੈ ਵੀ ਬਾਈ ਪ੍ਰਬੰਧਕ ਵੀਰਾਂ ਨੂੰ ਜ਼ਰੂਰ ਮਿਲ ਲਿਓ, ਬੇਨਤੀ ਹੈ ਖਿਡਾਰੀ ਵੀਰਾਂ ਨੂੰ। ਲਓ ਬਿੱਲੀ ਵਰਗੇ, ਜਗਤਾਰ ਵਰਗੇ, ਡਰੋਲੀ ਭਾਈ ਦਾ ਕਹਿੰਦੇ ਬਿੱਲੀ ਮੇਰੇ ਵੀਰੋ ਇਸ ਵੇਲੇ ਤਕੜਾ ਜੱਫਾ ਲਾ ਗਿਆ। ਮੈਚ ਦੀ ਜਿਹੜੀ ਸਮਾਪਤੀ ਹੈ, ਅਗਲੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣਾ।
ਇਹ ਟਰੋਲੀ ਵਾਲਾ ਬਿੱਲੀ ਜੀ ਨੇ ਜੱਫਾ ਲਾ ਕੇ ਪੁਆਇੰਟ ਆਪਣੀ।